ਬਰਨਾਲਾ ਦੀ ਗੱਲ ਕਰੀਏ, ਲਗਾਤਾਰ voting ਦੀ ਪ੍ਰਕਿਰਿਆ ਜਾਰੀ ਹੈ। ਗੁਰਦੀਪ ਸਿੰਘ ਬਾਠ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਹੈ। ਬਾਠ ਸਾਹਿਬ, ਕੀ ਕਹਿੰਦੀ ਹੈ ਇਸ ਵਾਰ ਬਰਨਾਲੇ ਦੀ ਹਵਾ?
ਬਰਨਾਲਾ ਜੀ ਇਸ ਵਾਰ ਨਵੀਂ ਆ ਜਿਹੜੀ ਕਹਾਣੀ ਲਿਖਣ ਜਾ ਰਿਹਾ ਤੇ ਤੇਈ ਤਰੀਕ ਨੂੰ ਫੈਸਲਾ ਜਿਹੜਾ ਸਾਡੇ ਹੱਕ 'ਚ ਆਊਗਾ, ਟਰੱਕ ਦੇ ਹੱਕ 'ਚ ਆਊਗਾ।
ਯਾਨੀ ਐਕਸਪੈਰੀਮੈਂਟ ਜਿਹੜੇ ਬਰਨਾਲੇ ਦੇ ਲੋਕ ਕਰਦੇ ਨੇ, ਉਹ ਇਸ ਵਾਰ ਵੀ ਐਕਸਪੈਰੀਮੈਂਟ ਵੇਖਣ ਨੂੰ ਮਿਲੂਗਾ?
ਬਿਲਕੁਲ ਮਿਲੂਗਾ ਜੀ, ਕਿਉਂਕਿ ਬਰਨਾਲਾ ਜਿਹੜਾ ਸਾਡਾ ਕਿਰਤੀਆਂ ਦੀ ਧਰਤੀ ਆ, ਸਾਡੀ ਜਿਹੜੀ ਇਨਕਲਾਬੀਆਂ ਦੀ ਧਰਤੀ ਆ, ਹਮੇਸ਼ਾ ਨਵੀਂ ਚੀਜ਼ ਨਵੀਂ ਪਿਰਤ ਪਾਉਣ 'ਚ ਬਰਨਾਲਾ ਮੋਹਰੀ ਹੋਇਆ। ਸੋ ਇੱਥੇ ਬਰਨਾਲਾ ਨਵੀਂ ਪਿਰਤ ਪਾਊਗਾ। ਜਿਹੜੀ ਇਮਾਨਦਾਰੀ ਦੀ ਪਿਰਤ ਆ ਜਿਹੜੀ ਸ਼ੁਰੂ ਕੀਤੀ ਸੀ ਦੋ ਹਜ਼ਾਰ ਬਾਈ 'ਚ ਬਰਨਾਲੇ ਨੇ, ਸਤਾਰਾਂ 'ਚ ਆਪਾਂ ਤਿੰਨ ਸੀਟਾਂ ਜਿਤਾਈਆਂ, ਵੀ ਇਮਾਨਦਾਰੀ ਦਿਖ ਰਹੀ ਸੀ ਆਮ ਆਦਮੀ ਪਾਰਟੀ 'ਚੋਂ।
ਜੀ
ਸੋ ਜਿਹੜੀ ਉਹ ਇਮਾਨਦਾਰੀ 'ਤੇ ਉਹ ਨਹੀਂ ਖੜ੍ਹੇ, ਅਤੇ ਹੁਣ ਬਰਨਾਲਾ ਇੱਕ ਨਵੀਂ ਇਮਾਨਦਾਰੀ ਦੀ ਲਹਿਰ ਆ ਜਿਹੜੀ ਬਰਨਾਲੇ 'ਚੋਂ ਅਸੀਂ ਖੜ੍ਹੀ ਕਰਾਂਗੇ।
ਕਾਰਨ ਕੀ ਮੰਨਦੇ ਹੋ ਇਸ ਦਾ?
ਕਾਰਨ ਇਹੀ ਨੇ ਜੀ, ਕਾਰਨ ਜੋ ਆਈਡੀਓਲੋਜੀ 'ਤੇ ਆਮ ਆਦਮੀ ਪਾਰਟੀ ਆਈ ਸੀ, ਉਹ ਆਈਡੀਓਲੋਜੀ ਨੂੰ ਉਹ ਪਿੱਛੇ ਛੱਡ ਗਏ। ਉਹ ਕਹਿੰਦੇ ਸੀ ਅਸੀਂ ਪਰਿਵਾਰਵਾਦ ਨਹੀਂ ਕਰਾਂਗੇ। ਪਹਿਲਾਂ ਤਾਂ ਉਹਨਾਂ ਨੇ ਪਰਿਵਾਰਵਾਦ ਸ਼ੁਰੂ ਕਰਤਾ, ਫਿਰ ਉਹ ਕਹਿੰਦੇ ਜੀ ਅਸੀਂ ਕਰਪਟ ਬੰਦਿਆਂ ਨੂੰ ਮੂਹਰੇ ਨਹੀਂ ਲਿਆਵਾਂਗੇ, ਉਹ ਕਰਪਟ ਬੰਦੇ ਵੀ ਮੂਹਰੇ ਲੈ ਕੇ ਆਉਣੇ ਸ਼ੁਰੂ ਕਰਤੇ, ਫਿਰ ਰਹਿ ਕੀ ਗਿਆ ਜੀ? ਸੋ ਇਹ ਚੀਜ਼ਾਂ, ਇਹੀ ਚੀਜ਼ਾਂ ਕਰਕੇ ਲੋਕਾਂ ਨੇ, ਨਹੀਂ ਤਾਂ ਫਿਰ ਬਾਕੀ ਪਾਰਟੀਆਂ ਹੈਗੀਆਂ ਸੀ। ਹੁਣ ਮੀਤ ਹੇਰ ਜੀ ਕਹਿੰਦੇ ਆ, ਕਹਿੰਦੇ ਜੀ ਰਾਜੇ ਵੜਿੰਗ ਨੇ ਆਪਦੀ ਵਾਈਫ ਨੂੰ ਟਿਕਟ ਦਵਾਤੀ, ਸੁਖਜਿੰਦਰ ਰੰਧਾਵੇ ਨੇ ਆਪਣੀ ਟਿਕਟ ਵਾਈਫ ਨੂੰ ਟਿਕਟ ਦਵਾਤੀ, ਵੀ ਭਾਈ ਮੈਂ ਵੀ ਆਪਦੀ ਵਾਈਫ ਨੂੰ ਟਿਕਟ ਨਹੀਂ ਦਵਾਈ। ਮਤਲਬ ਕਿ ਇਹਨਾਂ ਬੰਦਿਆਂ ਨੂੰ ਪੁੱਛਣ ਵਾਲਾ ਹੋਵੇ ਵੀ ਭਾਈ ਫਿਰ ਤਾਂ ਲੋਕ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਸੀ। ਜੇ ਤੁਸੀਂ ਵੀ ਆਪਦੀਆਂ ਵਾਈਫ ਨੂੰ ਟਿਕਟ ਦਵਾਉਣ ਦੀਆਂ ਤੁਸੀਂ ਗੱਲਾਂ ਕਰੀ ਜਾਂਦੇ ਹੋ, ਫਿਰ ਤਾਂ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਸੀ, ਫਿਰ ਤਾਂ ਉਹੀ ਚੀਜ਼ਾਂ ਹੋ ਗਈਆਂ। ਸੋ ਦੇਖੋ ਇਹ ਚੀਜ਼ਾਂ ਦੇ ਉਲਟ ਹੀ ਲੋਕਾਂ ਨੇ ਵੋਟਾਂ ਪਾਈਆਂ ਸੀ। ਜਦੋਂ ਇਹ 'ਤੇ ਨਹੀਂ ਖੜ੍ਹੇ ਤੇ ਹੁਣ ਲੋਕ ਦੱਸਣਗੇ ਵੀ ਭਾਈ ਅਸੀਂ ਜੇ ਤੁਹਾਨੂੰ ਜਿਤਾਉਣਾ ਜਾਣਦੇ ਆ ਨਾ ਤਾਂ ਤੁਹਾਨੂੰ ਹਰਾ ਵੀ ਸਕਦੇ ਹਾਂ।
ਲੇਕਿਨ ਤੁਹਾਡੇ ਲਈ ਚੁਣੌਤੀ ਵੱਡੀ ਹੈ, ਕਿਉਂਕਿ ਇੱਕ ਪਾਸੇ ਮੀਤ ਹੇਅਰ ਜਿਹੜੇ ਨੇ ਹੁਣ ਤੋਂ ਕੁਝ ਦੇਰ ਪਹਿਲਾਂ ਇਸੇ ਪੋਲਿੰਗ ਬੂਥ ਦੇ ਉੱਪਰ ਵੋਟ ਪਾ ਕੇ ਗਏ। ਉਹ ਕਹਿੰਦੇ ਕਰੋੜੋ ਰੁਪਏ ਦੀ ਲਾਗਤ ਦੇ ਨਾਲ ਬਰਨਾਲਾ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਗਏ ਨੇ, ਉਨੀ ਕੰਮਾਂ ਦੇ ਆਧਾਰ ਤੇ ਸਾਡੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਏਗੀ। ਤੁਸੀਂ ਵੀ ਉਸੇ ਪਾਰਟੀ ਦਾ ਹਿੱਸਾ ਸੀ, ਕੁਝ ਸਮਾਂ ਪਹਿਲਾਂ ਤੁਸੀਂ ਪਾਰਟੀ ਤੋਂ ਅੱਡ ਹੋਏ। ਹਾਲਾਂਕਿ ਤੁਹਾਨੂੰ ਲੈ ਕੇ ਇਹ ਵੀ ਕਿਹਾ ਜਾਂਦਾ ਕਿ ਤੁਹਾਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਤੁਸੀਂ ਬਾਗੀ ਹੋ ਗਏ, ਚੋਣ ਮੈਦਾਨ ਦੇ ਵਿੱਚ ਆ ਗਏ। ਲੱਗਦਾ ਤੁਹਾਨੂੰ ਜਿਸ ਪਾਰਟੀ ਦੀ ਨੀਤੀਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿਚਾਲੇ ਜਾ ਰਹੇ ਸੀ, ਅੱਜ ਉਸੇ ਦੇ ਖਿਲਾਫ ਖੜੇ ਹੋ?
ਦੇਖੋ ਜੀ, ਦੁੱਖ ਹੁੰਦਾ ਕਿਉਂਕਿ ਜਿਹੜੀ ਪਾਰਟੀ ਲਈ ਪਹਿਲਾਂ ਅਸੀਂ ਵੋਟਾਂ ਮੰਗਦੇ ਸੀ, ਪਰ ਗੱਲ ਇਹ ਆ ਜਦੋਂ ਤੁਸੀਂ ਆਪਦੇ ਸਿਧਾਂਤਾਂ ਨੂੰ ਕੰਪਰੋਮਾਈਜ਼ ਕਰ ਦੋਗੇ ਨਾ, ਫਿਰ ਤੁਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ। ਸੋ ਅਸੀਂ ਆਪਦੇ ਜ਼ਮੀਰ ਦੀ ਆਵਾਜ਼ ਸੁਣੀ ਨਹੀਂ। ਕਿਹਦਾ ਜੀ ਕਰਦਾ ਢਾਈ ਸਾਲ ਦੀ ਸਰਕਾਰ ਛੱਡਣ ਨੂੰ? ਕਿਹਦਾ ਜੀ ਕਰਦਾ ਪੰਜਾਬ ਮੰਡੀ ਬੋਰਡ ਦੀ ਚੇਅਰਮੈਨੀ ਛੱਡਣ ਨੂੰ? ਕਿਹਦਾ ਜੀ ਕਰਦਾ ਜ਼ਿਲ੍ਹਾ ਪਲੈਨਿੰਗ ਬੋਰਡ ਛੱਡਣ ਨੂੰ? ਸੋ ਮੈਂ ਜੇ ਛੱਡੀਆਂ ਨੇ, ਮੈਂ ਸਿਰਫ ਤੇ ਸਿਰਫ ਸਿਧਾਂਤਾਂ ਲਈ ਛੱਡੀਆਂ ਨੇ। ਨਾਲੇ ਮੀਤ ਹੇਰ ਜੀ ਕਹਿ ਰਹੇ ਨਾ ਜਿਹੜੇ ਕਰੋੜਾਂ ਦਾ ਫੰਡ ਆਏ ਵੇ ਆ, ਹਜੇ ਉਹ ਲੱਗੇ ਨਹੀਂ, ਮਤਲਬ ਕਿ ਲੱਗੇ ਨਹੀਂ। ਰੌਲਾ ਇਸ ਗੱਲ ਦਾ ਵੀ ਭਾਈ ਫੰਡ ਆਏ ਵੇ ਆ, ਉਹ ਸਹੀ ਢੰਗ ਨਾਲ ਲੱਗਣੇ ਚਾਹੀਦੇ ਆ, ਉਹ ਲੀਡਰਾਂ ਦੀ ਜੇਬਾਂ 'ਚ ਨਹੀਂ ਜਾਣੇ ਚਾਹੀਦੇ, ਉਹ ਅਫਸਰਾਂ ਦੀਆਂ ਜੇਬਾਂ 'ਚ ਨਹੀਂ ਜਾਣੇ ਚਾਹੀਦੇ। ਸੋ ਰੌਲਾ ਇਸ ਗੱਲ ਦਾ। ਸੋ ਬਰਨਾਲੇ ਦੇ ਲੋਕ ਆ ਜਿਹੜੇ ਮੈਨੂੰ ਤਾਂ ਵੋਟ ਕਰਨਗੇ ਵੀ ਜਿੰਨਾ ਫੰਡ ਆਇਆ ਵਾ ਉਹ ਸਹੀ ਢੰਗ ਨਾਲ ਲੱਗੇ, ਇਸ ਲਈ ਬਰਨਾਲੇ ਦੇ ਲੋਕ ਮੈਨੂੰ ਵੋਟ ਕਰਨ।
ਵੋਟ ਅਗਰ ਬਰਨਾਲੇ ਦੇ ਲੋਕ ਕਰਦੇ ਨੇ, ਅਗਰ ਤੁਸੀਂ ਇੱਥੋਂ ਚੁਣ ਕੇ vidhan sabha ਜਾਂਦੇ ਹੋ, ਇਹ ਇੰਸ਼ੋਰੈਂਸ ਦਿਓਗੇ ਕਿ ਆਜ਼ਾਦ ਦੇ ਤੌਰ ਤੇ ਹੀ ਕੰਮ ਕਰੋਗੇ, ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ ਬਣੋਗੇ?
ਦੇਖੋ ਜੀ, ਮੈਂ ਇਹ ਕਹਿ ਲਓ ਵੀ ਇਹ ਗੱਲ ਜਿਹੜੀ ਮੈਂ ਜਿਹੜਾ ਵੀ ਫੈਸਲਾ ਲੈਂਦਾ, ਮੈਂ ਕਦੇ ਡਰਾਇੰਗ ਰੂਮ 'ਚ ਬੈਠ ਕੇ ਨਹੀਂ ਲਿਆ। ਮੈਂ ਹਰ ਚੀਜ਼ ਆ ਜਿਹੜੀ ਪਬਲਿਕ ਡੋਮੇਨ 'ਚ ਆਪਦੇ ਲੋਕਾਂ ਨਾਲ, ਆਪਦੇ ਸਮਰਥਕਾਂ ਨਾਲ ਗੱਲ ਕਰਕੇ ਫੇਰ ਕਰਦਾ। ਅਤੇ ਜਦੋਂ ਹੁਣ ਅਸੀਂ ਪੰਜ ਸੌ ਬੰਦਾ, ਸੌ ਬੰਦਾ, ਦੋ ਸੌ ਬੰਦੇ ਦੀਆਂ ਮੀਟਿੰਗਾਂ ਕਰਕੇ ਅਸੀਂ ਵੋਟਾਂ ਮੰਗ ਸਕਦੇ ਹਾਂ, ਤਾਂ ਆਉਣ ਵਾਲੇ ਸਮੇਂ 'ਚ ਜੇ ਕੋਈ ਫੈਸਲਾ ਲੈਣਾ ਤਾਂ ਉਹ ਵੀ ਅਸੀਂ ਲੋਕਾਂ ਨੂੰ ਪੁੱਛ ਕੇ ਲੈ ਸਕਦੇ ਹਾਂ, ਕਿਉਂਕਿ ਵੋਟਾਂ ਤਾਂ ਅਲਟੀਮੇਟਲੀ ਉਹਨਾਂ ਨੇ ਪਾਉਣੇ ਨਾ ਅਗਲੀ ਸਤਾਈ ਦੀ ਇਲੈਕਸ਼ਨ 'ਚ। ਸੋ ਅਸੀਂ ਉਹਨਾਂ ਤੋਂ ਪੁੱਛ ਕੇ ਹੀ ਫੈਸਲਾ ਲਵਾਂਗੇ, ਡਰਾਇੰਗ ਰੂਮ 'ਚ ਬੈਠ ਕੇ ਮੈਂ ਕਦੇ ਕੋਈ ਫੈਸਲਾ ਨਹੀਂ ਲਵਾਂਗਾ।
ਚਲੋ, ਯਾਨੀ ਵੱਡੀ ਗੱਲ ਆਖੀ ਹੈ ਇਹਨਾਂ ਨੇ, ਔਰ ਜਿਸ ਢੰਗ ਦੇ ਨਾਲ ਕਹਿ ਰਹੇ ਨੇ ਕਿ ਮੈਨੂੰ ਪ੍ਰੋਪਰ ਸਮਰਥਨ ਜਿਹੜਾ ਉਹ ਲੋਕਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਸ ਢੰਗ ਦੇ ਨਾਲ ਲਗਾਤਾਰ voting ਜਾਰੀ ਹੈ, ਹਾਲਾਂਕਿ ਬਰਨਾਲੇ ਦੀ ਪਰਸੈਂਟੇਜ ਦੀ ਗੱਲ ਕਰੀਏ ਤੇ ਪਰਸੈਂਟੇਜ ਕਾਫੀ ਘੱਟ ਹੈ, ਲੇਕਿਨ ਛੇ ਵਜੇ ਤੱਕ ਅੱਜ ਜਿਸ ਢੰਗ ਦੇ ਨਾਲ voting ਹੋਣੀ ਹੈ, ਵੇਖਣ ਵਾਲੀ ਗੱਲ ਰਹੇਗੀ। ਵਾਅਦੇ ਔਰ ਦਾਅਵੇ ਬਹੁਤ ਹੋਏ ਨੇ, ਲੇਕਿਨ ਇਨ ਵਾਅਦਿਆਂ ਔਰ ਦਾਅਵਿਆਂ ਦੇ ਵਿੱਚ ਇੱਥੋਂ ਦੀ ਜਨਤਾ ਕਿਸ ਦੇ ਉੱਪਰ ਆਪਣਾ ਵਿਸ਼ਵਾਸ ਜਤਾਉਂਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਬਰਨਾਲਾ।